ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਵੇਂ ਇਹ Swift ਕਾਰ ਡਿਵਾਈਡਰ ਤੇ ਚੜੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਡਿਵਾਈਡਰ ਤੇ ਚੜ੍ਹ ਕੇ ਡਰੇਨ ਦੇ ਵਿਚਾਲੇ ਫਸ ਗਈ, ਜਿਸ ਕਾਰਨ ਇਸ ਕਾਰ ਦਾ ਭਾਰੀ ਨੁਕਸਾਨ ਹੋ ਗਿਆ। ਇਸ ਘਟਨਾ ਤੋਂ ਬਾਅਦ ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਕਾਰ ਨੂੰ ਕੱਢਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਾਰ ਨੂੰ ਕੱਢਿਆ ਨਹੀਂ ਜਾ ਸਕਿਆ, ਜਿਸ ਕਰਕੇ ਮੌਕੇ ਤੇ ਕ੍ਰੇਨ ਲਿਆਉਣੀ ਪਈ, ਜਿਸ ਤੋਂ ਬਾਅਦ ਕਾਰ ਨੂੰ ਚੁੱਕ ਕੇ ਕ੍ਰੇਨ ਨਾਲ ਬਾਹਰ ਕੱਢਿਆ ਗਿਆ। ਗਨੀਮਤ ਰਹੀ ਕਿ ਇਸ ਹਾਦਸੇ 'ਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਜਾਣਕਾਰੀ ਮੁਤਾਬਕ Swift ਕਾਰ ਸਵਾਰ ਚੰਡੀਗੜ੍ਹ ਤੋਂ ਲੁਧਿਆਣਾ ਵੱਲ ਜਾ ਰਿਹਾ ਸੀ। ਇਸ ਦੌਰਾਨ ਮੋਰਿੰਡਾ ਬਾਈਪਾਸ ਤੇ ਅਚਾਨਕ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਦੇਖਦੇ ਹੀ ਦੇਖਦੇ ਇਹ ਕਾਰ ਡਿਵਾਈਡਰ ਤੇ ਚੜ੍ਹ ਗਈ, ਜੋ ਡਿਵਾਈਡਰ ਦੇ ਡਰੇਨ ਵਿਚਾਲੇ ਫਸ ਗਈ। ਹਾਦਸੇ ਦੇ ਸ਼ਿਕਾਰ ਕਾਰ ਸਵਾਰ ਨੇ ਦੱਸਿਆ ਕਿ ਉਸ ਦੀ ਕਾਰ ਦੇ ਅੱਗੇ ਅਚਾਨਕ ਅਵਾਰਾ ਪਸ਼ੂ ਆ ਗਿਆ ਸੀ ਤੇ ਉਸ ਨੂੰ ਬਚਾਉਂਦੇ ਹੋਏ ਉਸ ਦੀ ਕਾਰ ਦਾ ਸੰਤੁਲਨ ਵਿਗੜ ਗਿਆ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਇਸ ਨੌਜਵਾਨ ਨੇ ਦੱਸਿਆ ਕਿ ਉਸ ਦਾ ਇਸ ਹਾਦਸੇ 'ਚ ਬਚਾਅ ਹੋ ਗਿਆ, ਪਰ ਕਾਰ ਦਾ ਭਾਰੀ ਨੁਕਸਾਨ ਹੋ ਚੁੱਕਾ ਹੈ।
ਮੈਂ ਇੱਧਰੋਂ ਆ ਰਿਹਾ ਸੀਗਾ ਚੰਡੀਗੜ੍ਹ ਤੋਂ ਤੇ ਉਹ ਅਵਾਰਾ ਪਸ਼ੂ ਗਊ ਆ ਗਈ ਅੱਗੇ ਤੇ ਉਹਨੂੰ ਬਚਾਉਂਦੇ ਬਚਾਉਂਦੇ ਕੱਟ ਮਾਰਿਆ ਤੇ ਗੱਡੀ ਇੱਧਰ ਨੂੰ ਚੜ੍ਹ ਗਈ।
ਹਾਂਜੀ ਹਾਂਜੀ। ਵਿੱਚ ਬੈਠ ਗਈ ਜੀ। ਵੈਸੇ ਬਚਾਓ ਹੈ ਜੀ।
ਹਾਂਜੀ ਹਾਂਜੀ, ਬਚਾਅ ਜੀ। ਵਾਹਿਗੁਰੂ।
ਬਾਕੀ ਹੀ ਹਾਦਸਾ ਬੇਹੱਦ ਭਿਆਨਕ ਵਾਪਰਿਆ ਸੀ, ਕਿਉਂਕਿ ਜੇਕਰ ਕਾਰ ਡਿਵਾਈਡਰ ਦੇ ਡਰੇਨ 'ਚ ਨਾ ਫਸਦੀ ਤਾਂ ਕਾਰ ਦੂਸਰੇ ਰੋਡ ਤੇ ਵੀ ਜਾ ਸਕਦੀ ਸੀ ਤੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। Jagbani ਟੀਵੀ ਲਈ ਅਮਰਜੀਤ ਧੀਮਾਨ ਦੀ ਰਿਪੋਰਟ।